ਧਰਤੀ ਤੇ ਆਓ। ਤੇ ਤੁਹਾਡੇ ਲਈ ਵੀ ਫਾਇਦਾ ਇਹ ਸੁਖਬੀਰ ਬਾਦਲ ਜੀ, ਕਿਉਂਕਿ ਸੋਸ਼ਲ ਮੀਡੀਆ ਤੇ ਤੁਹਾਡਾ ਨਾਮ ਵੀ ਲੋਕਾਂ ਨੇ ਸੁੱਖਾ ਅਮਲੀ ਰੱਖਿਆ ਹੋਇਆ ਤੇ ਨਾਲੇ ਇੱਕ ਹੋਰ ਵੀ ਤੁਹਾਡਾ ਨਾਮ ਸੁੱਖਾ ਗੱਪੀ ਵੀ ਰੱਖਿਆ ਹੋਇਆ। ਤੁਸੀਂ ਤੇ ਤੁਹਾਡੀ ਪਾਰਟੀ ਦੇ ਕੁਝ ਲੀਡਰ ਪਿਛਲੇ ਕਈ ਦਿਨਾਂ ਤੋਂ ਸਾਡੀ ਪਾਰਟੀ ਬਾਰੇ ਤੇ ਸਾਡੀ ਪਾਰਟੀ ਦੇ ਲੀਡਰਾਂ ਬਾਰੇ, ਖਾਸ ਤੌਰ ਤੇ ਮੇਰੇ ਬਾਰੇ ਕੁਝ ਨਿੱਜੀ ਬੇਬੁਨਿਆਦ ਤੇ ਝੂਠੇ ਇਲਜ਼ਾਮ ਲਾ ਰਹੇ ਹੋ, ਜਿਨ੍ਹਾਂ ਦਾ ਤੁਹਾਡੇ ਕੋਲੇ ਕੋਈ ਸਬੂਤ ਨਹੀਂ, ਜਿਨ੍ਹਾਂ ਦਾ ਤੁਹਾਡੇ ਕੋਲੇ ਕੋਈ ਪ੍ਰਮਾਣ ਪੱਤਰ ਨਹੀਂ, ਜਿਨ੍ਹਾਂ ਦਾ ਤੁਹਾਡੇ ਕੋਲੇ ਕੋਈ ਮੈਡੀਕਲ ਰਿਪੋਰਟ ਨਹੀਂ। ਸਿਰਫ ਪੀਟੀਸੀ ਚੈਨਲ ਦੇ ਕਹਿਣ ਨਾਲ ਤੁਸੀਂ ਕਿਸੇ ਬੰਦੇ ਨੂੰ ਦੋਸ਼ੀ ਸਾਬਤ ਨਹੀਂ ਕਰ ਸਕਦੇ। ਇਹ ਸਾਰੀ ਦੁਨੀਆ ਨੂੰ ਪਤਾ ਹੈ ਕਿ ਪੀਟੀਸੀ ਚੈਨਲ ਕਿਹਦਾ ਹੈ ਤੇ ਕਿਹਦੀ ਬੋਲੀ ਬੋਲਦਾ ਹੈ। ਤੇ ਜੇ ਤੁਹਾਨੂੰ ਲੱਗਦਾ ਹੈ ਕਿ ਸਾਡੇ ਇਲਜ਼ਾਮ ਸਹੀ ਨੇ, ਤਾਂ ਫਿਰ ਮੈਂ ਤੁਹਾਨੂੰ ਇੱਕ ਚੈਲੰਜ ਕਰਦਾ ਕਿ ਤੁਸੀਂ ਵੀ ਆਪਣੀ ਲੀਡਰਸ਼ਿਪ ਲੈ ਕੇ ਆਓ, ਅਸੀਂ ਵੀ ਆਵਾਂਗੇ, ਕਾਂਗਰਸ ਵਾਲਿਆਂ ਨੂੰ ਵੀ ਬੁਲਾ ਲੈਂਦੇ ਹਾਂ, ਆਪਾਂ ਸਾਰੇ ਲੀਡਰਾਂ ਦਾ ਡੋਪ ਟੈਸਟ ਕਰਵਾਈਏ। ਤੇ ਤੁਹਾਨੂੰ ਤਾਂ ਪਤਾ ਹੀ ਹੋਣਾ ਡਿਪਟੀ ਮੁੱਖ ਮੰਤਰੀ ਸਾਹਿਬ ਕਿ ਡੋਪ ਟੈਸਟ ਦੇ ਵਿੱਚ ਸਾਲ-ਸਾਲ, ਡੇਢ ਡੇਢ ਸਾਲ, ਦੋ ਦੋ ਸਾਲ ਪੁਰਾਣੇ ਨਸ਼ਿਆਂ ਦਾ ਵੀ ਖੁਲਾਸਾ ਹੋ ਜਾਂਦਾ ਹੈ। ਸਭ ਤੋਂ ਪਹਿਲਾਂ ਡੋਪ ਟੈਸਟ ਵਾਸਤੇ ਬਲੱਡ ਮੈਂ ਦੇਵਾਂਗਾ। ਉਹ ਡੋਪ ਟੈਸਟ ਦੀਆਂ ਰਿਪੋਰਟਾਂ ਜਨਤਕ ਕਰੋ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕੌਣ ਸੱਚਾ ਹੈ, ਕੌਣ ਝੂਠਾ ਹੈ। ਸਿਰਫ ਆਪਣੇ ਚਮਚਿਆਂ ਤੋਂ ਕਿਸੇ ਦੇ ਪੁਤਲੇ ਫੁਕਵਾ ਕੇ ਤੁਸੀਂ ਕਿਸੇ ਨੂੰ ਦੋਸ਼ੀ ਸਾਬਤ ਨਹੀਂ ਕਰ ਸਕਦੇ। ਧਰਤੀ ਤੇ ਆਓ। ਤੇ ਤੁਹਾਡੇ ਲਈ ਵੀ ਫਾਇਦਾ ਇਹ ਸੁਖਬੀਰ ਬਾਦਲ ਜੀ, ਕਿਉਂਕਿ ਸੋਸ਼ਲ ਮੀਡੀਆ ਤੇ ਤੁਹਾਡਾ ਨਾਮ ਵੀ ਲੋਕਾਂ ਨੇ ਸੁੱਖਾ ਅਮਲੀ ਰੱਖਿਆ ਹੋਇਆ ਹੈ। ਤੇ ਤੁਹਾਡੇ ਲਈ ਬਹੁਤ ਵਧੀਆ ਮੌਕਾ ਹੈ ਕਿ ਤੁਸੀਂ ਆਪਣਾ ਬਲੱਡ ਟੈਸਟ ਕਰਵਾ ਕੇ ਉਹਦੀ ਰਿਪੋਰਟ ਜਨਤਕ ਕਰਕੇ ਆਪਣੇ ਨਾਂ ਦੇ ਪਿੱਛੋਂ ਅਮਲੀ ਨਾਮ ਦਾ ਜਿਹੜਾ ਧੱਬਾ ਹੈ ਉਹਨੂੰ ਧੋ ਸਕੋ, ਉਹਨੂੰ ਮਿਟਾ ਸਕੋ। ਤੇ ਨਾਲੇ ਇੱਕ ਹੋਰ ਵੀ ਤੁਹਾਡਾ ਨਾਮ ਸੁੱਖਾ ਗੱਪੀ ਵੀ ਰੱਖਿਆ ਹੋਇਆ, ਉਹ ਗੱਪੀ ਵਾਲਾ ਵੀ ਜਿਹੜਾ ਧੱਬਾ ਹੈ ਉਹ ਨਾਲ ਦੀ ਨਾਲ ਧੋਤਾ ਜਾਊ। ਸੋ ਇਸ ਕਰਕੇ ਚੈਲੰਜ ਕਬੂਲ ਕਰੋ। ਤੁਸੀਂ ਤਾਂ ਕੋਈ ਜ਼ਿੰਮੇਵਾਰੀ ਲੈਂਦੇ ਹੀ ਨਹੀਂ। ਤੁਹਾਨੂੰ ਪੁੱਛਿਆ ਜਾਵੇ ਕਿ ਪੰਜਾਬ 'ਚ ਕਿਸਾਨ ਆਤਮ ਹੱਤਿਆ ਕਰ ਰਹੇ ਨੇ, ਤੁਸੀਂ ਕਹਿੰਦੇ ਸੈਂਟਰ ਜ਼ਿੰਮੇਦਾਰ ਹੈ। ਤੁਹਾਨੂੰ ਪੁੱਛਿਆ ਜਾਵੇ ਪੰਜਾਬ 'ਚ ਨਸ਼ੇ, ਡਰੱਗਜ਼, ਤੁਸੀਂ ਕਹਿੰਦੇ ਬੀਐਸਐਫ ਜ਼ਿੰਮੇਦਾਰ ਹੈ, ਪਾਕਿਸਤਾਨ ਜ਼ਿੰਮੇਦਾਰ ਹੈ। ਤੁਹਾਨੂੰ ਪੁੱਛਿਆ ਜਾਵੇ ਕਿ ਗੁਰੂ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਤੁਸੀਂ ਕਹਿੰਦੇ ਵਿਦੇਸ਼ੀ ਤਾਕਤਾਂ ਜ਼ਿੰਮੇਦਾਰ ਨੇ। ਤੁਸੀਂ ਤਾਂ ਇੱਥੋਂ ਤੱਕ ਵੀ ਕਹਿ ਸਕਦੇ ਹੋ ਕਿ Punjab police ਨੂੰ ਬਹਿਬਲ ਕਲਾਂ ਦੇ ਵਿੱਚ ਸ਼ਾਂਤੀਪੂਰਵਕ ਸੰਗਤ ਤੇ ਗੋਲੀ ਚਲਾਉਣ ਦਾ ਹੁਕਮ ਕਿਹਨੇ ਦਿੱਤਾ? ਤੁਸੀਂ ਕਹਿ ਦਿਓ ਸ਼ਾਇਦ ਪਰਵੇਜ਼ ਮੁਸ਼ੱਰਫ ਨੇ ਦਿੱਤਾ ਹੋਣਾ, ਦਾਊਦ ਇਬਰਾਹਿਮ ਨੇ ਦਿੱਤਾ ਹੋਣਾ। ਕੋਈ ਜ਼ਿੰਮੇਵਾਰੀ ਤਾਂ ਲਓ। ਜੇ ਤੁਸੀਂ ਕਿਸੇ ਗੱਲ ਦੇ ਲਈ ਜ਼ਿੰਮੇਦਾਰ ਹੀ ਨਹੀਂ, ਫਿਰ ਪੰਜਾਬ 'ਚ ਆਪਣੇ ਲਾਮ ਲਸ਼ਕਰ ਲੈ ਕੇ ਹੈਲੀਕਾਪਟਰਾਂ ਤੇ ਲਾਲ ਬੱਤੀ ਵਾਲੀਆਂ ਗੱਡੀਆਂ ਤੇ ਕਿਉਂ ਤੁਰੇ ਫਿਰਦੇ ਹੋ ਜੀ? ਤੇ ਤੁਸੀਂ ਪਰਚਾ ਦਰਜ ਕੀਤਾ, ਜਿਹੜੀ FIR ਕੀਤੀ ਹੈ ਬਹਿਬਲ ਦੀ, ਅਨਆਇਡੈਂਟੀਫਾਈਡ ਪੁਲਿਸਮੈਨ, ਅਣਪਛਾਤੇ ਪੁਲਿਸ ਵਾਲੇ। ਗ੍ਰਹਿ ਮੰਤਰੀ ਸਾਹਿਬ, ਕੀ ਪੁਲਿਸ ਵੀ ਅਣਪਛਾਤੀ ਹੁੰਦੀ ਹੈ? ਹਰ ਗੋਲੀ ਦਾ, ਹਰ ਕਾਰਤੂਸ ਦਾ ਹਿਸਾਬ ਦੇਣਾ ਪੈਂਦਾ ਹੈ। ਇਹ ਸਵਾਲ ਮੈਂ ਪਾਰਲੀਮੈਂਟ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਉਠਾਊਂਗਾ। ਉੱਥੇ ਹਰਸਿਮਰਤ ਕੌਰ ਬਾਦਲ ਜੀ ਆਉਣਗੇ, ਉਹਨਾਂ ਨੂੰ ਕਹਿ ਦਿਓ ਕਿ ਜਵਾਬ ਲੈ ਕੇ ਆਉਣ। ਸੋ ਇਸ ਕਰਕੇ ਦੂਜਿਆਂ ਤੇ ਇਲਜ਼ਾਮ ਲਾਉਣੇ ਬਹੁਤ ਸੌਖੇ ਨੇ। ਚੈਲੰਜ ਕਬੂਲ ਕਰੋ। ਜੇ ਤੁਸੀਂ ਚੈਲੰਜ ਕਬੂਲ ਨਾ ਕੀਤਾ ਆਮ ਤੌਰ ਤੇ ਤੁਹਾਡਾ ਸੁਭਾਅ ਹੈ, ਨਹੀਂ ਨਹੀਂ ਇਦਾਂ ਨਹੀਂ ਹੁੰਦਾ, ਉਹ ਨਹੀਂ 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 ਉਹ ਨਹੀਂ ਮੈਨੂੰ ਨਹੀਂ ਪਤਾ। ਜੇ ਤੁਸੀਂ ਇਦਾਂ ਕੀਤਾ ਤਾਂ ਇਹਦਾ ਮਤਲਬ ਤੁਹਾਨੂੰ ਆਪਣੇ ਆਪ ਤੇ ਸ਼ੱਕ ਹੈ ਸੁਖਬੀਰ ਬਾਦਲ ਜੀ। ਤੁਹਾਨੂੰ ਪਤਾ ਹੈ ਕਿ ਮੇਰੇ ਬਲੱਡ ਦੇ ਵਿੱਚ ਕੋਈ ਐਸਾ ਗਲਤ ਮਲਤ ਹੈ ਜਿਹਨੂੰ ਮੈਂ ਜਨਤਕ ਨਹੀਂ ਕਰ ਸਕਦਾ। ਚੈਲੰਜ ਕਬੂਲ ਕਰੋ, ਜਿੱਥੇ ਕਹੋਗੇ ਉੱਥੇ ਆਵਾਂਗੇ। ਆਮ ਆਦਮੀ ਪਾਰਟੀ ਪਾਰਦਰਸ਼ਤਾ ਦੀ ਰਾਜਨੀਤੀ ਕਰਦੀ ਹੈ, ਇਮਾਨਦਾਰੀ ਦੀ ਰਾਜਨੀਤੀ ਕਰਦੀ ਹੈ। ਸੋ ਇਸ ਕਰਕੇ ਸਾਰਿਆਂ ਨੂੰ ਪਤਾ ਹੈ ਕਿ ਕਿਹੜੀ ਪਾਰਟੀ ਨਸ਼ੇ ਵੰਡ ਕੇ ਵੋਟਾਂ ਲੈਂਦੀ ਹੈ, ਕਿਹੜੀ ਪਾਰਟੀ ਨਸ਼ੇ ਵੰਡ ਕੇ ਲੋਕਾਂ ਨੂੰ ਰੈਲੀਆਂ 'ਚ ਲੈ ਕੇ ਜਾਂਦੀ ਹੈ। ਚੈਲੰਜ ਕਬੂਲ ਕਰੋ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ। ਇਨਕਲਾਬ ਜਿੰਦਾਬਾਦ।